ਸੜਕ ਹਾਦਸਾ ਵਾਪਰਿਆ। ਇੱਕ ਤੇਜ਼ ਰਫ਼ਤਾਰ ਅ, ਟਰੱਕ ਨੇ ਸਕੂਟਰੀ ਸਵਾਰ ਮਾਂ ਧੀ ਨੂੰ ਅ, ਟੱਕਰ ਮਾਰ ਦਿੱਤੀ। ਇਸ ਦਰਦਨਾਕ ਹਾਦਸੇ ਦੇ ਵਿੱਚ ਮਾਂ ਦੀ ਮੌਤ ਹੋ ਗਈ ਹੈ, ਜਦਕਿ ਧੀ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਤਾਂ ਸਮਰਾਲਾ ਦੇ ਨੇੜੇ ਇਹ ਹਾਦਸਾ ਵਾਪਰਿਆ ਹੈ। ਸਮਰਾਲਾ ਦੇ ਪਿੰਡ ਬਰਦਾਲਾ ਦੇ ਕੋਲ ਇਹ ਹਾਦਸਾ ਵਾਪਰਿਆ ਹੈ। ਮਾਂ ਧੀ ਐਕਟਿਵਾ ਦੇ ਉੱਤੇ, ਸਕੂਟਰੀ ਦੇ ਉੱਤੇ ਸਵਾਰ ਹੋ ਕੇ ਜਾ ਰਹੀਆਂ ਸੀਗੀਆਂ ਅ, ਤਾਂ ਤੇਜ਼ ਰਫ਼ਤਾਰ ਇੱਕ ਟਰੱਕ ਸੀਗਾ ਜਿਸ ਨੇ ਦੋਵਾਂ ਨੂੰ ਟੱਕਰ ਮਾਰ ਦਿੱਤੀ। ਤਾਂ ਇਸ ਦਰਦਨਾਕ ਹਾਦਸੇ ਦੇ ਵਿੱਚ ਮਹਿਲਾ ਦੀ ਮੌਤ ਹੋ ਗਈ ਹੈ। ਮ੍ਰਿਤਕਾ ਦੀ ਪਹਿਚਾਣ ਰਾਜਮੀਤ ਕੌਰ ਵਾਸੀ ਕਰਤਾਰ ਨਗਰ ਖੰਨਾ ਦੇ ਵਜੋਂ ਹੋਈ ਹੈ, ਜਦਕਿ ਉਸ ਦੀ ਨੌਂ ਸਾਲ ਦੀ ਧੀ ਅ, ਸ੍ਰਿਸ਼ਟੀ ਕੌਰ ਅ, ਗੰਭੀਰ ਹਾਲਤ ਦੇ ਵਿੱਚ ਜ਼ਖਮੀ ਹੋ ਗਈ ਹੈ। ਅ, ਟਰੱਕ ਚਾਲਕ ਜਿਹੜਾ ਮੌਕੇ ਤੋਂ ਅ, ਫਰਾਰ ਹੋ ਗਿਆ। ਅ, ਟੱਕਰ ਇੰਨੀ ਭਿਆਨਕ ਸੀਗੀ ਕਿ ਅ, ਟਰੱਕ ਨੇ ਸਕੂਟਰੀ ਨੂੰ ਟੱਕਰ ਮਾਰਨ ਤੋਂ ਬਾਅਦ ਮਾਂ ਤੇ ਧੀ ਦੇ ਉੱਤੋਂ ਹੀ ਅ, ਟਰੱਕ ਜਿਹੜਾ ਡਰਾਈਵਰ ਨੇ ਚੜਾ ਦਿੱਤਾ, ਜਿਸ ਕਾਰਨ ਰਾਜਮੀਤ ਕੌਰ ਦਾ ਸਿਰ ਜਿਹੜਾ ਬੁਰੀ ਤਰ੍ਹਾਂ ਦੇ ਨਾਲ ਕੁਚਲਿਆ ਗਿਆ ਤੇ ਨੌਂ ਸਾਲ ਦੀ ਜਿਹੜੀ ਅ, ਧੀ ਸੀਗੀ, ਉਸ ਦੀਆਂ ਦੋਵੇਂ ਲੱਤਾਂ ਟਰੱਕ ਨੇ ਅ, ਕੁਚਲ ਦਿੱਤੀਆਂ। ਤਾਂ ਘਟਨਾ ਦੀ ਸੂਚਨਾ ਮਿਲਦਿਆਂ ਹੀ ਅ, ਪੁਲਿਸ ਮੌਕੇ ਦੇ ਉੱਤੇ ਪਹੁੰਚ ਚੁੱਕੀ ਸੀਗੀ, ਜਿਸ ਦੇ ਵੱਲੋਂ ਅ, ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤਾਂ ਮ੍ਰਿਤਕ ਮਹਿਲਾ ਦੇ ਅ, ਰਿਸ਼ਤੇਦਾਰ ਜਗਜੀਤ ਸਿੰਘ ਨੇ ਦੱਸਿਆ ਕਿ ਰਾਜਮੀਤ ਕੌਰ ਤੇ ਉਸ ਦੀ ਬੱਚੀ ਅ, ਸੰਗਰਾਂਦ ਮੌਕੇ ਗੁਰੂ ਘਰ ਅ, ਮੱਥਾ ਟੇਕਣ ਦੇ ਲਈ ਗਏ ਹੋਏ ਸੀਗੇ। ਮੱਥਾ ਟੇਕਣ ਤੋਂ ਬਾਅਦ, ਗੁਰੂ ਘਰ ਨਤਮਸਤਕ ਹੋਣ ਤੋਂ ਬਾਅਦ ਅ, ਵਾਪਸ ਆਪਣੇ ਘਰ ਕਰਤਾਰ ਨਗਰ ਖੰਨਾ ਜਾ ਰਹੇ ਸੀਗੇ। ਜਦੋਂ ਸਕੂਟਰੀ ਅ, ਤੇ ਸਵਾਰ ਹੋ ਕੇ ਬਰਦਾਲਾ ਨੇੜੇ ਪੁੱਜੇ ਤਾਂ ਪਿੱਛੋਂ ਆ ਰਹੇ ਤੇਜ਼ ਰਫ਼ਤਾਰ ਟਰੱਕ ਨੇ ਸਕੂਟਰੀ ਨੂੰ ਅ, ਟੱਕਰ ਮਾਰ ਦਿੱਤੀ, ਜਿਸ ਕਾਰਨ ਸਕੂਟਰੀ ਬੇਕਾਬੂ ਹੋ ਗਈ ਤੇ ਅ, ਜਿਹੜਾ ਟਰੱਕ ਚਾਲਕ ਸੀਗਾ ਤੇਜ਼ ਰਫ਼ਤਾਰ ਦੇ ਵਿੱਚ ਸੀ, ਉਸਨੇ ਅ, ਟਰੱਕ ਨੂੰ ਸਕੂਟਰੀ ਸਵਾਰ ਮਾਂ ਧੀ ਦੇ ਉੱਤੇ ਚੜਾ ਦਿੱਤਾ ਟਰੱਕ, ਜਿਸ ਕਾਰਨ ਅ, ਸਕੂਟਰੀ ਚਾਲਕ ਰਾਜਮੀਤ ਕੌਰ ਦਾ ਸਿਰ ਜਿਹੜਾ ਬੁਰੀ ਤਰ੍ਹਾਂ ਦੇ ਨਾਲ ਅ, ਕੁਚਲਿਆ ਗਿਆ ਤਾਂ ਮੌਕੇ ਤੇ ਹੀ ਉਸਦੀ ਮੌਤ ਹੋ ਗਈ, ਜਦਕਿ ਉਸਦੀ ਨੌਂ ਸਾਲ ਦੀ ਅ, ਬੱਚੀ ਗੰਭੀਰ ਅ, ਜ਼ਖਮੀ ਹੋ ਗਈ, ਜਿਸ ਨੂੰ ਖੰਨਾ ਦੇ ਸਿਵਲ ਹਸਪਤਾਲ ਅ, ਲਿਆਂਦਾ ਗਿਆ। ਅ, ਤਾਂ ਬੱਚੀ ਜਿਹੜੀ ਹੈ ਉਸ ਦੀਆਂ ਦੋਵੇਂ ਲੱਤਾਂ ਟੁੱਟ ਗਈਆਂ ਨੇ, ਤਾਂ ਹਾਲਤ ਜਿਹੜੀ ਉਸ ਦੀ ਨ- ਅ, ਨਾਜ਼ੁਕ ਬਣੀ ਹੋਈ ਹੈ। ਤਾਂ ਉਸ ਦੀ ਹਾਲਤ ਨੂੰ ਦੇਖਦਿਆਂ ਹੋਇਆਂ ਅ, ਚੰਡੀਗੜ੍ਹ ਉਸ ਨੂੰ ਰੈਫਰ ਕਰ ਦਿੱਤਾ ਗਿਆ। ਇਹ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ। ਇਹੀ ਮਾਂ ਧੀ ਉਹ ਦੋਵੇਂ ਅ, ਸਕੂਟਰੀ ਦੇ ਉੱਤੇ ਸਵਾਰ ਹੋ ਕੇ ਜਾ ਰਹੀਆਂ ਸੀਗੀਆਂ, ਗੁਰੂ ਘਰ ਅ, ਨਤਮਸਤਕ ਹੋ ਕੇ ਵਾਪਸ ਆਪਣੇ ਘਰ ਜਾ ਰਹੀਆਂ ਸੀਗੀਆਂ। ਅ, ਜਿਵੇਂ ਹੀ ਪਿੰਡ ਦੇ ਨੇੜੇ, ਪਿੰਡ ਬਰਦਾਲਾ ਦੇ ਨੇੜੇ ਪਹੁੰਚੀਆਂ ਤਾਂ ਇੱਕ ਅ, ਦੱਸਿਆ ਜਾ ਰਿਹਾ ਕਿ ਤੇਜ਼ ਰਫ਼ਤਾਰ ਦੇ ਨਾਲ ਅ, ਟਰੱਕ ਆ ਰਿਹਾ ਸੀਗਾ, ਜਿਸ ਦੇ ਵੱਲੋਂ ਸਕੂਟਰੀ ਨੂੰ ਟੱਕਰ ਮਾਰੀ ਗਈ। ਅ, ਟੱਕਰ ਮਾਰਨ ਤੋਂ ਬਾਅਦ ਟਰੱਕ ਇਹਨਾਂ ਦੋਨਾਂ ਦੇ ਉੱਤੇ ਚੜ ਗਿਆ ਤਾਂ ਜਿਹੜੀ ਅ, ਕੁੜੀ ਦੀਆਂ ਜਿਹੜੀਆਂ ਲੱਤਾਂ ਟੁੱਟ ਗਈਆਂ ਨੇ, ਤਾਂ ਮਾਂ ਦੀ ਤਾਂ ਮੌਕੇ ਦੇ ਉੱਤੇ ਮੌਤ ਹੋ ਗਈ ਸੀਗੀ। ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ। ਬੇਹੱਦ ਦਰਦਨਾਕ ਇਹ ਅ, ਹਾਦਸਾ ਵਾਪਰਿਆ ਹੈ। ਅ, ਦੋਵੇਂ ਜਿਹੜੀਆਂ ਮਾਂ ਧੀ ਸੀਗੀਆਂ ਸਕੂਟਰੀ ਦੇ ਉੱਤੇ ਸਵਾਰ ਹੋ ਕੇ ਜਾ ਰਹੀਆਂ ਸੀਗੀਆਂ। ਸਮਰਾਲਾ ਦੇ ਨੇੜੇ ਪਿੰਡ ਪੈਂਦਾ ਹੈ ਬਰਦਾ ਅ, ਬਰਦਾਲਾ, ਜਿੱਥੇ ਇਹ ਦਰਦਨਾਕ ਅ, ਹਾਦਸਾ ਵਾਪਰਿਆ ਹੈ।
ਮੇਰਾ ਨਾਮ ਜਗਜੀਤ ਸਿੰਘ ਕੂਨਰ ਹੈ ਜੀ।
ਅਹ ਕੀ ਮਾਮਲਾ ਹੋਇਆ ਜੀ?
ਇਹ ਮੇਰੇ ਭਤੀਜ ਨੂੰ ਸੀ ਜੀ, ਅ, ਗੁਰਦੁਆਰਾ ਕਟਾਣਾ ਦੇਗਸਰ ਸਾਹਿਬ ਕਟਾਣਾ ਸਾਹਿਬ ਤੋਂ ਮੱਥਾ ਟੇਕ ਕੇ ਜਾ ਰਹੀ ਸੀ ਖੰਨੇ ਨੂੰ।
ਪਹਿਲਾਂ ਇਹ ਸਾਡੇ ਪਿੰਡੇ ਰਹਿੰਦੇ ਸੀ, ਮਹੀਨੇ ਕੁ ਤੋਂ ਇਹਨਾਂ ਨੇ ਸ਼ਿਫਟ ਕਰ ਲਿਆ ਸੀ ਖੰਨੇ ਰਹਿਣਾ, ਤੇ ਬਰਦਾਲਾਂ ਦੇ ਵਿੱਚ, ਬਰਦਾਲਾਂ ਪਿੰਡ ਦੇ ਵਿੱਚ ਕਿਸੇ ਟਰੱਕ ਦੇ ਨਾਲ ਬਹੁਤ ਬੁਰਾ ਐਕਸੀਡੈਂਟ ਹੋਇਆ। ਇਹਨਾਂ ਦੇ ਨਾਲ ਇਹਨਾਂ ਦੀ ਛੋਟੀ ਬੇਟੀ ਵੀ ਸੀ, ਜਿਹਦੇ ਬਹੁਤ ਸੱਟਾਂ ਲੱਗੀਆਂ। ਉਹਨੂੰ ਪਹਿਲਾਂ ਇੱਥੋਂ ਸਿਵਲ ਹਸਪਤਾਲ ਖੰਨਾ ਲੈ ਗਏ ਤੇ ਹੁਣ ਸਾਨੂੰ ਇਨਫੋਰਮੇਸ਼ਨ ਮਿਲੀ ਆ ਵੀ ਸਿਵਲ ਹਸਪਤਾਲ ਖੰਨਾ ਤੋਂ ਉਸ ਨੂੰ ਬੱਤੀ ਸੈਕਟਰ ਚੰਡੀਗੜ੍ਹ ਰੈਫਰ ਕਰ ਰਹੇ ਨੇ। ਤੇ ਰਾਜਮੀਤ ਕੌਰ ਦੀ ਲਾਸ਼ ਇੱਥੇ ਸਿਵਲ ਹਸਪਤਾਲ ਸਮਰਾਲਾ ਦੇ ਵਿੱਚ ਮੋਰਚਰੀ ਦੇ ਵਿੱਚ ਰਖਾ ਦਿੱਤੀ ਗਈ ਆ। ਕੱਲ ਨੂੰ ਸ਼ਾਇਦ ਇਹਨਾਂ ਦਾ ਪੋਸਟਮਾਰਟਮ ਹੋ ਕੇ ਅਸੀਂ ਸੰਸਕਾਰ ਕਰਾਂਗੇ। ਤੇ ਮੈਂ ਪੁਲਿਸ ਪ੍ਰਸ਼ਾਸਨ ਨੂੰ ਅਹ, ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਸਾਡੇ ਘਰ ਦਾ ਮੈਂਬਰ ਚਲੇ ਗਿਆ, ਛੋਟੇ ਛੋਟੇ ਬੱਚੇ ਨੇ, ਦੁੱਖਾਂ ਦਾ ਪਹਾੜ ਟੁੱਟ ਪਿਆ। ਇਹ ਜਿਹੜੀਆਂ ਸਾਡੀਆਂ ਮੌਤ ਮੌਤ ਖਾਣੀਆਂ ਸੜਕਾਂ ਨੇ, ਗੌਰਮੈਂਟ ਇਹਨਾਂ ਦਾ ਇਲਾਜ ਕਰੇ। ਸਾਡੇ ਡਰਾਈਵਰਾਂ ਨੂੰ ਚੰਗੀ ਤਰ੍ਹਾਂ ਗੱਡੀਆਂ ਡਰਾਈਵ ਕਰਨ ਦੀ ਸਿਖਲਾਈ ਦਿੱਤੀ ਜਾਵੇ, ਇਹਨਾਂ ਦੇ ਸਕੂਲ ਖੋਲ੍ਹੇ ਜਾਣ, ਇਹਨਾਂ ਨੂੰ ਸਿਖਲਾਈ ਕਰਵਾਇਆ ਜਾਵੇ, ਕਿਉਂਕਿ ਇਹਨਾਂ ਨੂੰ ਕਿਸੇ ਵੀ ਸੜਕ ਦੇ ਰੂਲ ਤੇ ਨਿਯਮ ਦਾ ਪਤਾ ਹੀ ਨਹੀਂ ਹੈ। ਇੱਕ ਨਸ਼ਿਆਂ ਦੇ ਨਾਲ ਜਿਹੜਾ ਵੀ ਕੋਈ ਇਹਨਾਂ ਦੇ ਡੋਪ ਟੈਸਟ ਕੀਤੇ ਜਾਣ, ਜਿਹੜਾ ਵੀ ਡਰਾਈਵਰ ਕੋਈ ਨਸ਼ਾ ਕਰਦਾ ਡੋਪ ਟੈਸਟ ਦੇ ਵਿੱਚ ਪਾਇਆ ਗਿਆ, ਉਹਦਾ ਲਾਇਸੈਂਸ ਕੈਂਸਲ ਕਰ ਦਿੱਤਾ ਜਾਵੇ। ਇਹੀ ਮੇਰੀ ਪ੍ਰਸ਼- ਪ੍ਰਸ਼ਾਸਨ ਨੂੰ ਔਰ ਸਰਕਾਰ ਨੂੰ।
ਕਿੰਨੀ ਕੀ ਉਮਰ ਸੀਗੀ ਜੀ ਇਹਨਾਂ ਦੀ ਜਿਹਨਾਂ ਦੀ ਡੈਥ?
ਇਹਨਾਂ ਦੀ ਉਮਰ ਬਹੁਤ ਘੱਟ ਸੀ। ਅਹ ਛੋਟੀ ਬੱਚੀ, ਬੱਚਾ ਇਹਨਾਂ ਦੇ ਕੋਲ ਸਿਰਫ ਤੇ ਸਾਢੇ ਕੁ ਤਿੰਨ ਸਾਲ ਦਾ, ਵੱਡੀ ਬੇਟੀ ਇਹਨਾਂ ਕੋਲ ਸੱਤ ਸਾਲ ਦੀ ਸੀ। ਇਹਨਾਂ ਦੀ ਆਪਣੀ ਉਮਰ ਸਾਰੀ ਬੱਤੀ ਕੁ ਸਾਲ ਸੀ।
ਇਹ ਅਹ, ਕਿੱਥੇ ਦੇ ਰਹਿਣੇ ਵਾਲੇ ਨੇ ਜੀ ਇਹ?
ਪਿੰਡ ਕੋਟ ਗੰਗੂ ਰਾਏ, ਤਹਿਸੀਲ ਜ਼ਿਲ੍ਹਾ ਲੁਧਿਆਣਾ।
ਔਰ ਇਹ ਕਿਸ ਚੀਜ਼ ਤੇ ਸੀਗੇ ਜੀ?
ਇਹ ਐਕਟਿਵਾ ਤੇ ਸੀ ਜੀ।
ਤੇ ਐਕਸੀਡੈਂਟ ਕਿਸ ਚੀਜ਼ ਨਾਲ ਹੋਇਆ ਜੀ?
ਅਹ ਟਰੱਕ ਨਾਲ ਪਤਾ ਲੱਗਿਆ ਵੀ ਸਾਨੂੰ ਟਰੱਕ ਨਾਲ ਹੋਇਆ ਐਕਸੀਡੈਂਟ। ਟਰੱਕ ਡਰਾਈਵਰ ਤੇ ਟਰੱਕ ਨੂੰ ਬਰਦਾਲਾ ਪੁਲਿਸ ਚੌਂਕੀ ਦੇ ਵਿੱਚ ਉਹਨਾਂ ਨੇ ਡਿਟੇਨ ਕਰ ਲਿਆ ਹੈ।
ਤੇ ਇਹ ਸਮਰਾਲੇ ਵੱਲ ਆ ਰਹੇ ਸੀਗੇ ਜੀ?
ਨਹੀਂ ਜੀ, ਖੰਨੇ ਨੂੰ ਜਾ ਰਹੇ ਸੀ ਜੀ।
ਤੇ ਬੱਚੀ ਦੀ ਹਲ- ਹਾਲਾਤ?
ਬੱਚੀ ਦੀ ਹਾਲਤ ਕਾਫੀ ਨਾਜ਼ੁਕ ਹੈ, ਉਸ ਨੂੰ ਵੀ ਇਸੇ ਕਰਕੇ ਸਿਵਲ ਹਸਪੀਟਲ ਤੋਂ ਚੰਡੀਗੜ੍ਹ ਬੱਤੀ ਸੈਕਟਰ 'ਚ ਰੈਫਰ ਕੀਤਾ ਹੈ।
ਉਹਦੀ
ਬਹੁਤ ਵਿਚਾਰੇ ਗਰੀਬ ਫੈਮ- ਫੈਮਿਲੀ ਦੇ ਨਾਲ ਜੂਝ ਰਹੇ ਸੀ। ਹੁਣ ਪਤਾ ਨਹੀਂ ਕਿ ਬੱਚਿਆਂ ਨੂੰ ਕਿਵੇਂ ਪਾਲੂਗਾ ਇਹਨਾਂ ਦਾ ਫਾਦਰ, ਕਿਵੇਂ ਨਹੀਂ।
ਕਿੰਨੀ ਕੁ ਉਮਰ ਸੀ ਅਹ, ਬੱਚੀ ਦੀ?
ਬੱਚੀ ਦੀ ਉਮਰ ਸੱਤ- ਸਾਢੇ ਕੁ ਸੱਤ ਸਾਲ ਹੈ ਜੀ, ਤੇ ਉਸ ਦੀ ਆਪਣੀ ਜਾਨ ਗਵਾਉਣੇ ਵਾਲੀ ਦੀ ਉਮਰ ਬੱਤੀ ਕੁ ਸਾਲ ਸੀ।
ਔਰ ਅਹ, ਅਹ, ਤੁ- ਤੁਹਾਡੇ ਕੀ ਲੱਗਦੇ ਸੀਗੇ ਜੀ?
ਮੇਰੇ ਭਤੀਜ ਨੂੰ ਸੀ, ਮੇਰੇ ਸਕੇ ਬ੍ਰਦਰ ਦਾ ਵਿਚਾਰਲਾ ਲੜਕਾ, ਉਸ ਦੀ ਵਾਈਫ ਸੀ।
ਠੀਕ ਹੈ। ਕੀ ਨਾਮ ਹੈ ਜੀ ਤੁਹਾਡਾ?
ਸਰ, ਮੇਰਾ ਨਾਮ ਕੁਲਵਿੰਦਰ ਸਿੰਘ, ਪਿੰਡ ਲੌੜੀ ਕਲਾਂ, ਪੰਚਾਇਤ ਮੈਂ ਪੰਚ ਆ ਵੀਰੇ ਮੈਂ।
ਹੂੰ ਕੀ ਮਾਮਲਾ ਹੋਇਆ ਜੀ?
ਇਹ ਵੀਰੇ ਮਾਮਲਾ ਹੋਇਆ, ਇਹ ਐਕਟਿਵਾ ਤੇ ਜਾ ਰਹੇ ਸੀਗੇ, ਇਹਨਾਂ ਨੇ ਨਾ ਟਰੱਕ ਦੇ ਥੱਲੇ ਆ ਕੇ ਇਹਨਾਂ ਦੀ ਅਚਾਨਕ ਮੌਤ ਹੋ ਚੁੱਕੀ ਹੈ।
ਕਿੰਨੇ ਜਣੇ ਸੀਗੇ ਜੀ?
ਇਹ ਦੋ ਜਣੇ ਸੀਗੇ ਜੀ, ਇੱਕ ਇਹਨਾਂ ਦੀ ਬੇਟੀ ਤੇ ਇਹ ਇਹਨਾਂ ਇੱਕ ਆਪ ਆਪ ਸੀਗੇ।
ਹੂੰ ਕਿੰਨੇ ਕੁ ਵਜੇ ਹੋਇਆ ਹਾਦਸਾ ਇਹ?
ਹੋ ਗਿਆ ਕਿ ਤਕਰੀਬਨ ਘੰਟਾ ਕੁ ਹੋ ਗਿਆ ਜੀ।
ਹਾਂਜੀ।
ਇਹ ਹੋਇਆ ਐਗਜ਼ੈਕਟ ਕਿੱਥੇ ਹੋਇਆ ਵਾ?
ਇਹ ਆਪਣੇ ਪ੍ਰਧਾਨਾ ਪੁਲ ਚੌਂਕੀ ਪਾਰ ਕਰਕੇ ਬਜਾਜ ਏਜੰਸੀ ਦੇ ਸਾਹਮਣੇ ਜੀ।
ਇਹ ਅ, ਕਿੱਧਰੋਂ ਆ ਰਹੇ ਸੀਗੇ, ਇਹ ਕਿੱਧਰ ਨੂੰ ਜਾ ਰਹੇ ਸੀਗੇ?
ਇਹ ਆਪਣੇ ਸਮਰਾਲੇ ਵੱਲੋਂ ਤੋਂ ਆ ਰਹੇ ਸੀਗੇ, ਖੰਨੇ ਨੂੰ ਜਾ ਰਹੇ ਸੀਗੇ।
ਹੂੰ ਕੀ ਲੱਗਦਾ ਕਿਹਦੀ ਗਲਤੀ ਹੋ?
ਗਲਤੀ ਵੀਰੇ ਤੁਹਾਨੂੰ ਸਹੀ ਦੱਸਾਂ, ਮੈਂ ਕੋਲ ਨਹੀਂ ਸੀਗਾ।
ਹੂੰ
ਆਪਾਂ ਨਾ ਗਲਤੀ ਲੇਡੀਜ਼ ਕਰ ਸਕਦੇ ਹਾਂ, ਨਾ ਆਪਾਂ ਡਰਾਈਵਰ ਦੀ ਕਰ ਸਕਦੇ ਹਾਂ।
ਜੀ।
ਹਾਂਜੀ।
ਔਰ ਅ, ਕਿੰਨੀ ਕਿੰਨੀ ਕੀ ਉਮਰ ਪਤਾ ਲੱਗਿਆ ਜੀ, ਕਿੱਥੇ ਦੇ ਰਹਿਣੇ ਵਾਲੇ ਨੇ ਇਹ?
ਉਹ ਤਾਂ ਵੈਸੇ ਇਹਨਾਂ ਨੂੰ ਕੂਮ ਕਲਾਂ ਦੇ ਦੱਸ ਇਹ ਦੱਸ ਰਹੇ ਨੇ ਵੀ ਰਹਿਣੇ ਵਾਲੇ ਨੇ, ਸ਼ਿਫਟ ਹੋ ਗਏ ਸੀ ਖੰਨੇ। ਉਮਰ ਇਹਨਾਂ ਦੀ ਹੈਗੀ ਆ ਬੱਤੀ ਸਾਲ ਜਿਹਨਾਂ ਦੀ ਡੈਥ ਹੋਈ ਆ। ਬੇਟੀ ਦੀ ਉਮਰ ਸੀਗੀ ਸੱਤ ਸਾਲ ਦੀ ਜੀ।
ਹੂੰ ਅ, ਬੇਟੀ ਦੇ ਹਾਲਾਤ ਕਿੱਦਾਂ ਦੇ ਨੇ?
ਹਾਂਜੀ। ਬੇਟੀ ਦੇ ਹਾਲਾਤ ਵੀ ਨਾਜ਼ੁਕ ਨੇ, ਉਹਨਾਂ ਦੇ ਲੱਤਾਂ ਦੇ ਉੱਪਰ ਦੀ ਅਹ, ਟਾਇਰ ਲੰਘ ਚੁੱਕਿਆ ਜੀ, ਉਹਨਾਂ ਨੂੰ ਬੱਤੀ ਰੈਫਰ ਕਰ ਦਿੱਤਾ ਜੀ। ਹਾਂਜੀ।
ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਡਾਕਟਰ ਗਗਨਦੀਪ।
ਕੱਲ੍ਹ ਇੱਕ ਰੋਡ ਐਕਸੀਡੈਂਟ ਹੈ, ਕਿਹੜਾ ਪੇਸ਼ੈਂਟ ਸੀ, ਕਿਸ ਤਰ੍ਹਾਂ ਸੀ?
ਜੀ ਜੀ ਸਾਡੇ ਕੋਲ ਇੱਕ ਕੱਲ੍ਹ ਚਾਰ ਵਜੇ ਦੇ ਕਰੀਬ ਇੱਕ ਰੋਡ ਐਕਸੀਡੈਂਟ ਨਾਲ ਆਇਆ ਸੀਗਾ। ਉਦੋਂ ਪੇਸ਼ੈਂਟ ਸੀਗਾ ਜਿਹੜਾ ਐਂਬੂਲੈਂਸ ਲੈ ਕੇ ਆਈ ਸੀ ਉਹਨੂੰ, ਉਸ ਟਾਈਮ ਉਹ ਅਨਨੋਨ ਸੀਗਾ। ਬਾਅਦ ਵਿੱਚ ਉਹ ਪੇਸ਼ੈਂਟ ਸਾਡੇ ਕੋਲ ਬਰੋਡ ਡੈਡ ਹੀ ਆਇਆ ਸੀਗਾ। ਬਾਅਦ ਵਿੱਚ ਉਹ ਆਇਡੈਂਟੀਫਾਈ ਹੋ ਗਈ ਸੀ as a Rajmeet Kaur, wife of Gurjot Singh, thirty four year female ਹੈ ਤੇ ਰਹਿਣ ਵਾਲੀ ਉਹ ਭੂਮ ਕਲਾਂ ਦੀ ਹੈ।
ਕੋਟ ਗੰਗੂ ਹੈ।
ਜੀ।
ਮੈਮ, ਹੋਇਆ ਕਿਸ ਤਰ੍ਹਾਂ ਸੀ ਐਕਸੀਡੈਂਟ, ਕੁਛ ਪਤਾ ਲੱਗਿਆ?
ਜੋ ਫਸਟ ਇਨਫੋਰਮੇਸ਼ਨ ਸਾਨੂੰ ਪੁਲਿਸ ਵੱਲੋਂ ਦਿੱਤੀ ਗਈ ਸੀ, ਉਹਦੇ ਹਿਸਾਬ ਨਾਲ ਉਹ ਆਰ ਐਸ ਏ ਸੀਗਾ, ਰੋਡ ਸਾਈਡ ਐਕਸੀਡੈਂਟ ਤੇ ਹੈਡ ਇੰਜਰੀ। ਬਾਕੀ ਪੋਸਟਮਾਰਟਮ ਤੋਂ ਬਾਅਦ ਅਸੀਂ ਸਾਰਾ ਦੱਸ ਦੇਵਾਂਗੇ।
ਕੁਛ ਇਹ ਵੀ ਪਤਾ ਵੀ ਨਾਲ ਬੱਚਾ ਵੀ ਸੀ, ਉਹ ਕਿੱਥੇ ਰੈਫਰ ਕੀਤਾ?
ਜੀ, ਉਹ ਸਾਡੇ ਕੋਲ ਨਹੀਂ ਆਇਆ ਸੀਗਾ, ਬਟ ਉਹਨਾਂ ਦੇ ਦੱਸਣ ਦੇ ਮੁਤਾਬਿਕ ਇੱਕ ਤਿੰਨ ਸਾਲ ਦੀ ਬੱਚੀ ਸੀ ਉਹ, ਬਟ ਸਾਡੇ ਕੋਲ ਨਹੀਂ ਆਈ ਸੀ ਜੀ।
ਉਹ ਠੀਕ।
ਮੇਰਾ ਨਾਮ ਜਗਜੀਤ ਸਿੰਘ ਕੂਨਰ ਹੈ ਜੀ।
ਅ, ਕੀ ਮਾਮਲਾ ਹੋਇਆ ਜੀ?
ਇਹ ਮੇਰੇ ਭਤੀਜ ਨੂੰ ਸੀ ਜੀ, ਅ, ਗੁਰਦੁਆਰਾ ਕਟਾਣਾ ਦੇਗਸਰ ਸਾਹਿਬ ਕਟਾਣਾ ਸਾਹਿਬ ਤੋਂ ਮੱਥਾ।